ਵੱਡੀ ਖਬਰ ਪਾਨਾ ਸਿੰਘ ਸਿੱਧੂ ਦੇ ਨਾਲ ਜੁੜੀ ਹੀ ਸਾਹਮਣੇ ਆ ਰਹੀ ਹੈ ਦੱਸਿਏ ਕਿ ਪਾਨਾ ਸਿੱਧੂ ਦੀ ਅੱਜ ਰਿਹਾਈ ਹੈ ਤੇ ਉਸ ਤੋਂ ਪਹਿਲਾਂ ਹੀ ਕਈ ਜਥਾ ਜਿਹੜਾ ਤਿਆਰ ਕੀਤਾ ਗਿਆ ਹੈ ਤੇ ਜਿਸ ਤੋਂ ਪਹਿਲਾਂ ਤਿਆਰੀਆਂ ਜੜੀਆਂ ਪਾਨਾ ਸਿੱਧੂ ਨੂੰ ਲੈ ਕੇ ਆਉਣ ਦੀਆਂ ਕਰੀਆਂ ਜਾ ਰਹੀਆਂ ਨੇ ਤੇ ਪੂਰੀ ਤਰ੍ਹਾਂ ਜੜੀਆਂ ਤਿਆਰੀਆਂ ਹੋ ਚੁੱਕੀਆਂ ਨੇ ਤੇ ਉੱਥੇ ਹੀ ਕੁਝ ਨੌਜਵਾਨਾਂ ਦੇ ਬਿਆਨ ਸਾਹਮਣੇ ਆਏ ਤੇ ਉਹਨਾਂ ਨੇ ਕਿਹਾ ਹੈ ਕਿ ਪਾਨਾ ਸਿੱਧੂ ਨੂੰ ਲੈ ਕੇ ਪ੍ਰਸ਼ਾਸਨ ਨੇ ਜਿਹੜੇ ਵਾਅਦਾ ਕੀਤਾ ਹੈ ਤੇ 10 ਤਰੀਕ ਨੂੰ ਕਿਹਾ ਕਿ ਅਸੀਂ ਪਾਨਾ ਸਿੱਧੂ ਨੂੰ ਰਿਹਾ ਕਰ ਦੇਵਾਂਗੇ ਤੇ ਜੜੀਆਂ ਤਿਆਰੀਆਂ ਨੇ ਉਹ ਪੂਰੀ ਤਰ੍ਹਾਂ ਕਰ ਲਿਆ ਗਈਆਂ ਨੇ ਤੇ ਉੱਥੇ ਹੀ ਕੀ ਕਹਿਣਾ ਹੈ ਨੌਜਵਾਨਾਂ ਦਾ ਸੁਣਦੇ ਹਾਂ ਠੀਕ ਹੈ ਅਸੀਂ ਕਾਨੂੰਨ ਤੋਂ ਬਾਹਰ ਹੁੰਦੇ ਨਹੀਂ ਠੀਕ ਹੈ ਨਾ ਕਾਨੂੰਨ ਤੋਂ ਬਾਹਰ ਹੋਈਏ ਹੂੰ ਤੇ ਕੱਲ ਨੂੰ ਆਹੀ ਟਰੈਕਟਰ ਦੇ ਬਾਈ ਨੂੰ ਬਿਠਾ ਕੇ ਲਾਉਣਾ ਪਰਮਾਤਮਾ ਚੜ੍ਹਦੀ ਕਲਾ ਰੱਖੇ ਕੱਲ ਨੂੰ ਤੇ ਜਥੇਦਾਰ ਸਾਹਿਬ ਨਾਲ ਮੈਂ ਮੈਂ ਜਥੇਦਾਰ ਸਾਹਿਬ ਸਾਨੂੰ ਇੱਕ ਦੋ ਚੀਜ਼ਾਂ ਪੁੱਛਦਾ ਇੱਕ ਤਾਂ ਇਹ ਤਾਂ ਆਪਾਂ ਨੂੰ ਕਲੀਅਰ ਹੈ ਵੀ ਲਿਖਤੀ ਦੇ ਵਿੱਚ ਉਹਨਾਂ ਨੇ ਦਿੱਤਾ ਹੋਇਆ ਹੈ ਨਾ ਸਾਰਾ ਕੁਝ ਵੀ 10 ਤਰੀਕ ਨੂੰ ਭਾਨੇ ਸਿੱਧੂ ਨੂੰ ਰਿਹਾ ਕਰਨਾ ਤੇ ਹੁਣ ਛੋਡੀ ਕੋਈ ਇੱਕ ਦੋ ਦਿਨ ਜਾਂ ਤਿੰਨ ਦਿਨਾਂ ਦੇ ਵਿੱਚ ਕੋਈ ਮੀਟਿੰਗ ਪ੍ਰਸ਼ਾਸਨ ਨਾਲ ਜਾਂ ਕੋਈ ਕਾਲ ਕੋਈ ਗੱਲਬਾਤ ਐਵੇਂ ਦੀ ਹੋਈ ਹੈ ਵੀ ਹਾਂ 10 ਤਰੀਕ ਨੂੰ ਭਾਨੇ ਸਿੱਧੂ ਨੂੰ ਐਨੇ ਵਜੇ ਆ ਜਗ੍ਹਾ ਤੋਂ ਰਿਹਾ ਕਰਨਾ ਤੁਸੀਂ ਤਾਂ ਤਿਆਰੀਆਂ ਸਾਰੀਆਂ ਆ ਕਰੀ ਬੈਠੇ ਹੋ ਨਾ ਟਰੈਕਟਰ ਤਿਆਰ ਹੈ ਬੰਦੇ ਤਿਆਰ ਨੇ ਟਰਾਲੀਆਂ ਤਿਆਰ ਨੇ ਸਾਰੀਆਂ ਤੇ ਲੋਕ ਜਿਹੜੇ ਉੱਥੇ ਬਾਈ ਨੂੰ ਮਿਲਣਾ ਚਾਹੁੰਦੇ ਨੇ ਸਵਾਗਤ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਕੀਸ ਨੇ ਹੈ ਦੇਖੋ ਗੱਲ ਹੈ ਜਿਹੜੀ ਕਿਹੜੇ ਦਾ ਮੀਟਿੰਗ ਦੀ ਗੱਲ ਕਰਦੇ ਆ ਕੋਈ ਹੁਣ ਕੋਈ ਨਵੀਂ ਮੀਟਿੰਗ ਮੀਟਿੰਗ ਫਾਈਨਲ ਹੋਣ ਤੋਂ ਬਾਅਦ ਕੋਈ ਦੁਬਾਰੇ ਮੀਟਿੰਗ ਨਹੀਂ ਹੁੰਦੀ ਹੁੰਦੀ 3 ਤਰੀਕ ਤੋਂ ਬਾਅਦ ਕੋਈ ਗੱਲਬਾਤ ਨਹੀਂ ਕੋਈ ਮੀਟਿੰਗ ਨਹੀਂ ਉਹਦੇ ਆਪਾਂ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਤਾ ਕਿ ਅਸੀਂ ਹਰ ਹਾਲਤ ਦੇ ਵਿੱਚ ਭਾਨੇ ਸਿੱਧੂ ਨੂੰ 10 ਤਰੀਕ ਨੂੰ ਰਿਹਾ ਕਰਾਂਗੇ ਠੀਕ ਹੈ ਉਹਨਾਂ ਨੇ ਪਟਿਆ ਕੋਈ ਸਮਾਂ ਦਿੱਤਾ ਸੀ ਉਸ ਦਿਨ ਵੀ ਇੰਨੇ ਵਜੇ ਛੱਡਣਾ ਨਹੀਂ ਸਮਾਂ ਉਹਨਾਂ ਨੇ ਨਹੀਂ ਦਿੱਤਾ ਕੋਈ ਹਾਂ ਠੀਕ ਤਕਰੀਬਨ ਸਮਾਂ ਇਹ ਹੁੰਦਾ ਵੀ ਜਦੋਂ ਬੰਦਾ ਰਹਾ ਹੁੰਦਾ ਜੇਲ੍ਹ ਚੋਂ ਉਹ 5-6 ਵਜੇ ਜਾਂਦੇ ਆ ਠੀਕ ਹੈ 5-6 ਨੂੰ ਇਹਨੂੰ ਰਿਹਾਈ ਕਰਨਾ ਹੁੰਦਾ ਤੇ ਤੁਸੀਂ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨਾਲ ਵੀ ਆਪਾਂ ਮੜਾ ਮੋਟਾ ਕੋਈ ਗੱਲਬਾਤ ਕਰੀਏ ਨਹੀਂ ਜੀ ਇਹ ਜਿਹੜੇ ਰਾਬਤਾ ਕਾਇਮ ਕਰਨਾ ਇਹ ਜੱਥੇ ਬੰਦਿਆਂ ਨੇ ਕਰਨਾ ਅਸੀਂ ਪਰਿਵਾਰ ਬੰਦੀ ਲੋਕ ਅਸੀਂ ਕੋਈ ਰਾਬਤਾ ਨਹੀਂ ਕਰਨਾ ਬਾਈ ਤਾਂ ਲੱਗੇ ਹੋਣਾ ਅਸੀਂ ਤਾਂ ਸਿਰਫ ਕੰਮੇ ਪ੍ਰਬੰਧ ਕਰਦੇ ਹਾਂ ਠੀਕ ਹੈ ਤੇ ਕਿ ਟ੍ਰੈਕਟਰ ਟਰਾਲੀਆਂ ਹੀ ਜਾ ਰਹੀਆਂ ਨੇ ਕੋਟ ਦੂਨੇ ਤੋਂ ਟ੍ਰੈਕਟਰ ਤੇ ਸਾਨੂੰ ਇਹ ਮੇਰਾ ਸੀ ਇੱਕ ਵੱਡਾ ਕੈਂਟਰ ਕਰ ਰਹੇ ਹਾਂ ਜੀ ਜਿਹਨੂੰ ਬਾਈ ਦੋਪਨ ਉੱਪਰ ਖੜਾ ਕੇ ਭਾਨੇ ਨੂੰ ਦੇਖਿਆ ਜੀ ਤਾਂ ਸੰਗਤ ਕਾਫੀ ਹੋ ਜਾਣੀ ਆ ਤੇ ਵਾਕੀ ਉਹਦੇ ਵਿੱਚ ਮੇਨ ਜੱਸੀ ਬੰਦਿਆ ਤਾਂ ਤੇ ਜੇ ਕਿਸੇ ਕੋਈ ਇੱਛਾ ਰੱਖਦਾ ਹੈ ਨਾ ਵੀ ਮੈਂ ਵੀ ਬਾਈ ਭਾਨੇ ਸਿੱਧੂ ਜਦੋਂ ਰਿਹਾਈ ਹੋਊਗੀ ਉੱਥੇ ਪਹੁੰਚਾ ਤਾਂ ਉਹ ਕਿਤੇ ਆ ਸਕਦਾ ਹੈ ਬਿਲਕੁਲ ਆ ਸਕਦਾ ਜੀ ਅਸੀਂ ਕੱਲ ਨੂੰ ਵੈਸੇ ਜਿਹੜਾ ਟਾਈਮ ਦੇਵਾਂਗੇ ਸ੍ਰੀ ਤੇਰੀਮਣਾ ਇਹੀ ਰੱਖਿਆ ਜੀ ਟੂਲ ਪਲਾਜ ਤੇ ਆਪਾਂ ਇੱਥੇ ਹੋਣਾ ਉੱਥੇ ਸਵਾਗਤ ਕਰਕੇ ਲੈ ਕੇ ਜਾਵਾਂਗੇ ਠੀਕ ਹੈ ਕੋਈ ਹੋਰ ਗੱਲਬਾਤ ਕੁਝ ਨਹੀਂ ਆ ਲੋਕਾਂ ਵਾਸਤੇ ਜਿਵੇਂ ਟੋਲਪਲਾਜਾ ਬੜਬੜ ਬੋਲੋ ਜੀ ਟੋਲਪਲਾਜਾ ਬੜਬੜ ਹੀ ਹੈ ਜੀ ਟੋਲਪਲਾਜਾ ਬੜਬੜ ਠੀਕ ਹੈ ਉੱਥੇ ਇਕੱਠੇ ਆਵਾਂਗੇ ਉੱਥੋਂ ਹੀ ਆਪਾਂ ਸਵਾਗਤਨਾਮ ਕਰੇ ਲਿਖਿਆ ਠੀਕ ਹੈ ਤੇ ਸ਼ਾਂਤਮਈ ਹੋਊਗਾ ਬਿਲਕੁਲ ਜੀ ਬਿਲਕੁਲ ਸ਼ਾਂਤਮਈ ਮੈਂ ਦੇਖੋ ਆਉਣ ਵਾਲੇ ਸੱਜਣਾ ਨੂੰ ਉਹਦੇ ਚਾਉਣ ਵਾਲਿਆਂ ਨੂੰ ਉਹਦੇ ਮਿੱਤਰਾਂ ਨੂੰ ਇਹ ਹੀ ਬੇਨਤੀ ਕਰਦਾ ਵੀ ਤੁਸੀਂ ਆਓ ਤੁਹਾਡੇ ਦਿਲ ਦੇ ਮਨ ਦੇ ਬਲਬਲੇ ਨੇ ਜੀ ਸਤਕੇ ਆਓ ਜੀ ਆਿਆਂ ਨੂੰ ਪਰ ਆਪਾਂ ਇਹ ਜਿਹੜਾ ਮਾਹੌਲ ਹੈ ਬਾਰੇ ਸ਼ਾਂਤਮਈ ਢੰਗ ਦੇ ਨਾਲ ਆਉਣੇ ਠੀਕ ਹੈ ਠੀਕ ਹੈ ਜੀ ਠੀਕ ਹੈ ਜੀ ਤੇ ਦੇਖ ਲਓ ਜੀ ਤੁਸੀਂ ਸਾਰੀ ਤਿਆਰੀ ਚੱਲ ਰਹੀ ਹੈ ਨਾ ਵੀ ਟਰੈਕਟਰ ਵੀ ਤਿਆਰ ਹੈ ਤੇ ਨੰਬਰਦਾਰ ਹੋਰ ਸਾਬ ਹੋਰੀ ਸਾਡੇ ਸਾਰੇ 11 ਵਜੇ ਦਾ 11 ਵਜੇ ਨੂੰ ਆਪ ਸੰਗਤ ਪਹੁੰਚ ਜੇ ਉੱਥੇ ਠੀਕ ਹੈ ਹਾਂ ਸਰ ਤੋਂ ਬੜਾ ਬਹੁਤ ਵੱਡਾ ਚਾਹ ਹੈ ਹਾਂਜੀ ਵਿਆਹ ਜਨਾ ਚਾਹ ਹੈ ਬਲੋ ਬੜੀ ਗਿਣਤੀ ਦੇ ਵਿੱਚ ਲੋਕ ਬਹੁਤ ਵੱਡੀ ਗਿਣਤੀ ਦੇ ਲੋਕ ਸਾਨੂੰ ਫੋਨ ਵੀ ਆਉਂਦੇ ਬਹੁਤ ਮੈਂ ਕਹਿੰਦਾ ਮੈਨੂੰ ਤੇ ਇਹ ਲੱਗਦਾ ਵੀ ਕਿਤੇ ਸੜਕਾਂ ਜਾਮ ਨਾ ਹੋ ਜਾਣ ਐਡਾ ਵੱਡਾ ਇਕੱਠ ਦੇ ਨਾਲ ਲੈ ਕੇ ਆਉਂ ਠੀਕ ਹੈ ਤੇ ਬੱਲੇ ਬਾਈ ਤੁਸੀਂ ਕੁਝ ਕਹਿਣਾ ਚਾਹੋਗੇ ਸਭ ਤੋਂ ਪਹਿਲੇ ਵਹਿਰ ਜੀ ਕਾ ਖਾਲਸਾ ਵਹਿਰ ਜੀ ਦੀ ਸਤਿ ਸ੍ਰੀ ਅਕਾਲ ਜੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਭਰਾ ਸੱਜਣ ਦੇਖੋ ਸਭ ਤੋਂ ਵੱਧ ਨੌਜਵਾਨ ਉਫੜਨੇ ਕੱਲ ਨੂੰ ਜਦੋਂ ਪਾਨੇ ਸਿੱਧੂ ਦੀ ਰਿਹਾਈ ਆ ਤੇ ਉਹਨਾਂ ਨੂੰ ਕੱਥਵਾਂ ਕੇ ਬੇਨਤੀ ਕਰਨਾ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਤੋਂ ਰਾਜ ਟੱਕਰੂਗੀ ਸੋਡੂ ਮੰਨ ਕੇ ਚੱਲੋ ਵੀ ਰੱਖਾਊਗੀ ਵੀ ਹੱਲੜਵਾਜੀ ਕਰਨ ਦੀ ਮਜਬੂਰ ਕਰੂਗੀ ਇੱਕ ਹੱਥ ਵਾਂ ਕੇ ਬੇਨਤੀ ਆ ਵੀ ਤੁਸੀਂ ਉਹਨਾਂ ਨਾਲ ਕੋਈ ਬੈਂਸ ਨਹੀਂ ਕਰਨੀ ਚੁੱਪ ਕਰਕੇ ਸ਼ਾਂਤਮਈ ਨਾਲ ਬੜਬਰ ਟੂਲ ਬੜਬਰ ਟੂਲ ਪਲਾਜ਼ੇ ਤੇ ਪਹੁੰਚਿਓ ਤੇ ਬਾਈ ਦਾ ਸਾਥ ਦਿਓ ਤੇ ਸਾਥ ਦਿੰਦੇ ਰਹੋ ਕਿਉਂਕਿ ਬਾਈ ਹਮੇਸ਼ਾ ਲੱਖਾ ਸੌਰੀ ਪਾਨਾ ਸਿੱਧੂ ਪੰਜਾਬ ਲਈ ਲੜਿਆ ਹੈਗਾ ਲੋਕਾਂ ਲਈ ਲੜਿਆ ਕੋਈ ਉਹਦੇ ਨਿੱਜੀ ਕੰਮ ਨਹੀਂ ਹੈਗਾ ਮੈਂ ਪਹਿਲਾਂ ਵੀ ਅਕਸਰ ਵੀਡੀਓ ਪਾਈਆਂ ਗਈਆਂ ਮੈਂ ਬੋਲਦਾ ਰਿਹਾ ਵੀ ਉਹਦਾ ਬਹੁਤ ਵਧੀਆ ਕੰਮ ਚੱਲਦਾ ਸੀਗਾ ਵੀਡੀਓ ਸ਼ਾਰਟ ਵੀਡੀਓ ਪਾਉਂਦੇ ਸੀ ਬਹੁਤ ਵਧੀਆ ਉਹਦਾ ਕੰਮ ਚੱਲਦਾ ਸੀ ਕੋਈ ਸਿਰਫ ਸੇਵਾ ਕਰਨ ਲਈ ਆਇਆ ਹੈਗਾ ਤੇ ਉਹ ਲੋਕਾਂ ਦੀ ਸੇਵਾ ਕਰ ਰਿਹਾ ਹੈਗਾ ਤੇ ਕੱਲ ਨੂੰ ਸ਼ਾਂਤਮਈਨਾ ਜ਼ਰੂਰ ਬੜ ਬੜ 11:00 ਵਜੇ ਟਾਈਮ 11:00 ਵਜੇ ਦਾ ਹੀ 11:00 ਵਜੇ ਮਾਰਨਿੰਗ 11:00 ਵਜੇ ਤੇ ਪਹੁੰਚੋ ਜਰੂਰ ਧੰਨਵਾਦ ਜੀ ਤੇ ਜਥੇਦਾਰ ਸਾਹਿਬ ਇੱਕ ਗੱਲ ਹੋਰ ਕਲੀਅਰ ਕਰ ਦੋ ਵੀ ਜਿਹੜੇ ਜਿਹੜਾ ਇਹਨਾਂ ਨੇ ਪਰਚੇ ਪਾਤੇ ਹਨਾ 17 18 ਬੰਦਿਆਂ ਦੇ ਪਰਚੇ ਇਹਨਾਂ ਨੇ ਪਾਏ ਹੋਏ ਨੇ ਤੇ ਹੋਰ ਕੁਝ ਅਨਨੋਨ ਬੰਦਿਆਂ ਦੇ ਨੇ ਜੇ ਕੱਲ ਨੂੰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਫੇਰ ਉਹਦੇ ਵਾਸਤੇ ਕੋਈ ਅੱਗੇ ਦੇਖੋ ਜੀ ਜਥੇ ਬੰਦਗੀਆਂ ਪਹਿਲਾਂ ਵੀ ਖੜੀਆਂ ਨੇ ਹਮ ਭਾਈ ਲੱਖੇ ਵਰਗੇ ਸਾਰੀ ਟੀਮ ਆ ਜਿਹੜੀ ਉਹ ਖੜੀ ਹੈ ਤੇ ਫੇਰ ਵੀ ਸੱਚ ਦਾ ਸਾਥ ਨੇ ਇੱਥੇ ਬੰਦਗੀਆਂ ਨੇ ਲੋਕਾਂ ਦੇ ਬਿਲਕੁਲ ਛੜਨਗੇ ਜੀ ਆਪਾਂ ਠੀਕ ਹੈ ਜੀ ਹੋਰ ਕੋਈ ਗੱਲਬਾਤ ਤਾਂ ਨਹੀਂ ਰਹਿ ਗਈ ਕਰਨ ਵਾਲੀ ਬਿਲਕੁਲ ਜੀ ਬਸ ਹ ਕੋਈ ਗੱਲ ਬਾਤ ਨਹੀਂ ਸਾਨੂੰ ਇਸ ਗੱਲ ਦਾ ਸਮਾ ਤੇ ਟਾਈਮ ਹੈ ਜਿਹੜਾ ਉਹ ਬਾਈ ਲੱਗਦਾ ਸਮਾ ਤੇ ਟਾਈਮ ਹੈ ਜਿੱਥੇ ਬੰਨੀ ਆ ਤਕਰੀਬਾ ਬਾਕੀ ਬਾਅਦ ਚ ਵੀ ਕਲੀਅਰ ਕਰ ਦੇਾਂਗੇ ਬਾਕੀ ਸ਼ਾਂਤਮਈਨ ਵਾਲਾ ਤੇ ਸਾਨੂੰ ਵਿਸ਼ਵਾਸ ਹੈ ਪ੍ਰਸ਼ਾਸਨ ਤੇ ਹੂੰ